ਵਾਰ ਦੀ ਗੱਲ ਹੈ ਕਿ ਇੱਕ ਨਾ ਬੜੇ ਗਰੀਬ ਜਿਹੇ ਘਰਾਣੇ ਵਿੱਚ ਇੱਕ ਬੇਟਾ ਜਨਮ ਲੈਂਦਾ, ਜਿਹੜਾ ਕਿ ਉਹ ਸ਼ੁਰੂ ਤੋਂ ਹੀ ਬਹੁਤ ਮਤਲਬ ਕਿ ਤਕੜਾ ਅਤੇ ਬਲਵਾਨ ਹੁੰਦਾ। ਅਤੇ ਕਹਿੰਦੇ ਵੀ ਉਸ 'ਚ ਇੰਨੀ ਸ਼ਕਤੀ ਹੁੰਦੀ ਆ ਵੀ ਉਹ ਹਰ ਸ਼ੈ ਨਾਲ ਟਕਰਾ ਸਕਦਾ। ਤਾਂ ਉਹ ਮਨ 'ਚ ਸੋਚਦਾ ਵੀ ਕਿਉਂ ਨਾ ਆਪਾਂ ਵੀ ਮੈਂ ਕਿਸੇ ਰਾਜਕੁਮਾਰੀ ਨਾਲ ਵਿਆਹ ਕਰਾਵਾਂ। ਤਾਂ ਉਸਦੀ ਇੱਛਾ ਹੁੰਦੀ ਆ ਵੀ ਮੈਂ ਕਿਸੇ ਰਾਜਕੁਮਾਰੀ ਨਾਲ ਵਿਆਹ ਕਰਾਵਾਂ, ਕਿ ਰਾਜਕੁਮਾਰੀ ਕਰਵਾ ਸਕਦਾ ਕਿ ਰਾਜਕੁਮਾਰੀ ਨਾਲ ਵਿਆਹ, ਵੀ ਸਾਡੇ ਵਰਗਾ, ਮੇਰੇ ਵਰਗਾ ਕੋਈ ਗਰੀਬ ਬੰਦਾ ਨਹੀਂ ਕਰਾ ਸਕਦਾ। ਉਸਦੀ ਇਹ ਸੋਚ ਹੁੰਦੀ ਆ। ਤਾਂ ਜਿਹੜਾ ਉਸਦੇ ਇਲਾਕੇ ਦਾ ਰਾਜਾ ਹੁੰਦਾ ਨਾ, ਉਹ ਬੜਾ ਖੜੂਸ ਜਿਹਾ ਬੰਦਾ ਹੁੰਦਾ ਅਤੇ ਲਾਲਚੀ ਹੁੰਦਾ ਪੂਰਾ। ਉਸਦੀ ਇੱਕ ਲੜਕੀ ਹੁੰਦੀ ਹੈ ਜਿਸ ਦਾ ਨਾਮ ਹੁੰਦਾ ਨੂਰਾ। ਨੂਰਾ ਬੜੀ ਸੋਹਣੀ ਹੁੰਦੀ ਆ ਅਤੇ ਨੂਰਾ ਨੂੰ ਪਤਾ ਹੁੰਦਾ ਵੀ ਉਸਦਾ ਬਾਪ ਆ ਨਾ ਜਿਹੜਾ ਵੀ ਬੜਾ ਲਾਲਚੀ ਆ। ਨੂਰਾ ਨੂੰ ਡਰ ਹੁੰਦਾ ਕਿ ਮੇਰਾ ਜਿਹੜਾ ਪਿਤਾ ਵੀ ਜੇ ਇਸਨੇ ਲਾਲਚ ਵਿੱਚ ਪੈ ਕੇ ਮੈਨੂੰ ਕਿਸੇ ਲਾਲਚੀ ਬੰਦੇ ਨਾਲ ਵਿਆਹਤਾ ਤਾਂ ਮੇਰੀ ਸਾਰੀ ਜ਼ਿੰਦਗੀ ਵੀ ਖਰਾਬ ਹੋ ਜਾਊਗੀ। ਤਾਂ ਉਹ ਸੋਚਦੀ ਹੈ, ਨੂਰਾ ਸੋਚਦੀ ਵੀ ਮੈਂ ਵੀ ਕਿਉਂ ਨਾ ਕਿਸੇ ਨੌਜਵਾਨ ਨਾਲ, ਆਪਣੀ ਪਸੰਦ ਦੇ ਲੜਕੇ ਨਾਲ ਵਿਆਹ ਕਰਾਵਾਂ। ਤਾਂ ਉੱਧਰੋਂ ਜਿਹੜਾ ਯੋਧਾ ਹੁੰਦਾ, ਉਹ ਵੀ ਸੋਚਦਾ ਵੀ ਮੈਂ ਕਿਸੇ ਮਤਲਬ ਰਾਜੇ ਦੀ ਧੀ ਨਾਲ, ਰਾਣੀ ਨਾਲ ਵਿਆਹ ਕਰਾਵਾਂ। ਤਾਂ ਕੀ ਕਰਦਾ ਜਿਹੜਾ ਯੋਧਾ ਹੁੰਦਾ, ਉਹ ਰਾਜੇ ਦੇ ਮਹਿਲ ਵੱਲ ਗੇੜੀਆਂ ਮਾਰਨਾ ਸ਼ੁਰੂ ਕਰ ਦਿੰਦਾ। ਅਤੇ ਇੱਕ ਦਿਨ ਕੀ ਹੁੰਦਾ ਵੀ ਖਿੜਕੀ 'ਚੋਂ ਨੂਰਾ ਦੇਖ ਰਹੀ ਹੁੰਦੀ ਆ ਅਤੇ ਯੋਧਾ ਉੱਥੋਂ ਦੀ ਗੁਜ਼ਰ ਰਿਹਾ ਹੁੰਦਾ, ਅਤੇ ਦੇਖਦੇ ਦੇਖਦੇ ਉਹਨਾਂ ਦੇ ਦੋਨਾਂ ਦੇ ਮਤਲਬ ਅੱਖਾਂ ਚਾਰ ਹੋ ਜਾਂਦੀਆਂ ਅਤੇ ਉਹ ਦੋਨੋਂ ਇੱਕ ਦੂਜੇ ਦੇ ਪ੍ਰੇਮ ਵਿੱਚ ਬੰਨ੍ਹੇ ਜਾਂਦੇ ਆ। ਤਾਂ ਉਹ ਨੂਰਾ ਇੱਕ ਦਿਨ ਕੀ ਕਰਦੀ ਆ, ਮਹਿਲ ਤੋਂ ਉੱਪਰ ਕੱਪੜਾ ਸੁੱਟਦੀ ਆ ਅਤੇ ਉਸਨੂੰ ਉੱਪਰ ਬੁਲਾ ਲੈਂਦੀ ਆ ਅਤੇ ਉਹ ਬਹਿ ਕੇ ਗੱਲਾਂ ਕਰਦੇ ਆ। ਉਹ ਫਿਰ ਉਹੀ ਗੱਲ ਕਹਿੰਦਾ ਵੀ ਜਿਹੜਾ ਯੋਧਾ ਹੁੰਦਾ ਕਹਿੰਦਾ ਵੀ ਮੇਰੀ ਇੱਛਾ ਵੀ ਮੈਂ ਕਿਸੇ ਰਾਜਕੁਮਾਰੀ ਨਾਲ ਵਿਆਹ ਕਰਾਵਾਂ। ਅਤੇ ਉੱਧਰੋਂ ਨੂਰਾ ਵੀ ਕਹਿ ਦਿੰਦੀ ਆ, ਕਹਿੰਦਾ ਵੀ ਮੇਰੀ ਵੀ ਇਹ ਇੱਛਾ ਕਿ ਮੈਂ ਆਪਣੇ ਪਸੰਦ ਦੇ ਕਿਸੇ ਲੜਕੇ ਨਾਲ ਵਿਆਹ ਕਰਾਵਾਂ ਜਿਹੜਾ ਮੇਰੀਆਂ ਹਰ ਇੱਛਾ ਪੂਰੀ ਕਰੇ। ਤਾਂ ਉੱਧਰੋਂ ਰਾਜੇ ਨੂੰ ਆਵਾਜ਼ ਸੁਣ ਰਹੀ ਹੁੰਦੀ ਹੈ ਉਹਨਾਂ ਦੀ, ਮਤਲਬ ਦਰਵਾਜ਼ਾ ਲੱਗਿਆ ਹੁੰਦਾ ਅਤੇ ਰਾਜੇ ਨੂੰ ਸ਼ੱਕ ਪੈ ਜਾਂਦਾ ਵੀ ਅੰਦਰ ਕੋਈ ਹੈਗਾ। ਇਸ ਤੋਂ ਪਹਿਲਾਂ ਕਿ ਰਾਜਾ ਕੋਈ ਕਦਮ ਚੱਕੇ ਤਾਂ ਨੂਰਾ ਕਹਿ ਦਿੰਦੀ ਹੈ ਵੀ ਤੂੰ ਮੈਨੂੰ ਇੱਥੋਂ ਭਜਾ ਲੈ ਜਾ। ਤਾਂ ਉਹ ਕੀ ਕਰਦੇ ਆ, ਰਾਤੋਂ ਰਾਤ ਉੱਥੋਂ ਫਰਾਰ ਹੋ ਜਾਂਦੇ ਆ। ਤਾਂ ਰਾਜੇ ਦੇ ਸਿਪਾਹੀਆਂ ਨੂੰ ਪਤਾ ਲੱਗ ਜਾਂਦਾ, ਉਸ ਦਾ ਪਿੱਛਾ ਕਰਦੇ ਆ। ਪਿੱਛਾ ਕਰਦੇ ਆ ਤਾਂ ਬੜੀ ਉਹਨਾਂ ਨਾਲ ਲੜਾਈ ਹੁੰਦੀ ਆ ਅਤੇ ਯੋਧਾ ਇੰਨਾ ਤਕੜਾ ਹੁੰਦਾ ਵੀ ਉਹਨਾਂ ਨੂੰ ਮਾਰ ਮੁਕਾ ਕੇ ਅੱਗੇ ਲੰਘ ਜਾਂਦਾ। ਤਾਂ ਅੱਗੇ ਜਾ ਕੇ ਇੱਕ ਜੰਗਲ 'ਚ ਨਾ ਇੱਕ ਮਤਲਬ ਕੁਟੀਆ ਜਿਹੀ 'ਚ ਰਹਿਣ ਲੱਗ ਜਾਂਦੇ ਆ ਉਹ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਹੁਣ ਆਪਾਂ ਸੁਰੱਖਿਅਤ ਆ।
ਤੇ ਉੱਧਰੋਂ ਰਾਜਾ ਕੀ ਕਰਦਾ, ਆਪਣੇ ਸਾਰੇ ਮਤਲਬ ਦਰਬਾਰੀਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਹਿ ਦਿੰਦਾ ਵੀ ਨੂਰਾਂ ਦਾ ਪਤਾ ਕਰੋ ਵੀ ਉਹ ਕਿੱਥੇ ਆ, ਵੀ ਉਹ ਮੁੰਡਾ ਜਿਹੜਾ ਯੋਧਾ ਵੀ ਉਹ ਬਚਣਾ ਨਹੀਂ ਚਾਹੀਦਾ, ਵੀ ਉਹਨੂੰ ਲੱਭੋ। ਉਹ ਸੂਈਏ ਛੱਡ ਦਿੰਦਾ ਜੰਗਲ 'ਚ। ਜਦੋਂ ਛੱਡ ਦਿੰਦਾ ਤਾਂ ਕੋਈ ਨਾ ਕੋਈ ਬੰਦਾ ਉਸ ਨੂੰ ਦੇਖ ਲੈਂਦਾ ਉੱਥੇ ਬੈਠੇ ਨੂੰ, ਤਾਂ ਉਹ ਰਾਜੇ ਨੂੰ ਦੱਸ ਦਿੰਦਾ। ਜਦੋਂ ਰਾਜੇ ਨੂੰ ਪਤਾ ਲੱਗਦਾ ਤਾਂ ਰਾਜਾ ਕੀ ਕਰਦਾ, ਗਿਆਰਾਂ ਸਿਪਾਹੀ ਭੇਜਦਾ ਵੀ ਉਸ ਨੂੰ ਖਤਮ ਕਰ ਦਿਓ। ਤਾਂ ਜਦੋਂ ਉਹਦੇ ਲਵੇ ਯੋਧੇ ਲਵੇ ਜਾਂਦੇ ਆ ਤਾਂ ਸਿਪਾਹੀ ਅਟੈਕ ਕਰਦੇ ਆ, ਤਾਂ ਯੋਧਾ ਉਹਨਾਂ ਦਾ ਪੂਰਾ ਮੁ- ਮਤਲਬ ਮੁਕਾਬਲਾ ਕਰਦਾ, ਪੂਰੀ ਲੜਾਈ ਹੁੰਦੀ ਆ ਉਹਨਾਂ ਦੀ। ਤਾਂ ਯੋਧਾ ਕੀ ਕਰਦਾ, ਗਿਆਰਾਂ ਚੋਂ ਦਸ ਬੰਦਿਆਂ ਨੂੰ ਮਾਰ ਦਿੰਦਾ, ਸਿਰਫ ਇੱਕ ਬੰਦੇ ਨੂੰ ਵਾਪਸ ਭੇਜ ਦਿੰਦਾ ਜ਼ਖਮੀ ਕਰਕੇ, ਕਹਿੰਦਾ ਵੀ ਰਾਜੇ ਨੂੰ ਕਹਿ ਦੇ ਵੀ ਦੁਬਾਰਾ ਮੇਰੇ ਨਾਲ ਪੰਗਾ ਨਾ ਲਈਂ। ਚਲੋ ਜਾ ਕੇ ਰਾਜੇ ਨੂੰ ਇਹੀ ਗੱਲ ਕਹਿ ਦਿੰਦਾ ਵੀ ਉਸਨੇ ਐਂ ਕਿਹਾ। ਤਾਂ ਰਾਜੇ ਨੂੰ ਹੋਰ ਗੁੱਸਾ ਆ ਜਾਂਦਾ ਵੀ ਵੀ ਇੱਕ ਮਾਮੂਲੀ ਜਿਹਾ ਬੰਦਾ ਵੀ ਮੈਨੂੰ ਧਮਕੀ ਦੇ ਰਿਹਾ। ਤਾਂ ਰਾਜਾ ਫਿਰ ਕੀ ਕਰਦਾ, ਇੱਕੀ ਬੰਦੇ ਹੋਰ ਭੇਜ ਦਿੰਦਾ। ਜਦੋਂ ਇੱਕੀ ਬੰਦੇ ਭੇਜਦਾ ਤਾਂ ਵੀਹਾਂ ਨੂੰ ਉਹ ਮਾਰ ਦਿੰਦਾ, ਇੱਕੀਵੇਂ ਨੂੰ ਜ਼ਖਮੀ ਕਰਕੇ ਫੇਰ ਰਾਜੇ ਕੋਲ ਭੇਜ ਦਿੰਦਾ, ਕਹਿੰਦਾ ਵੀ ਰਾਜੇ ਨੂੰ ਜਾ ਕੇ ਕਹਿ ਦੇ ਵੀ ਮੇਰਾ ਖਹਿੜਾ ਛੱਡ ਦੇ, ਨਹੀਂ ਪਛਤਾਵੇਂਗਾ। ਤਾਂ ਉਹ ਫੇਰ ਜਾ ਕੇ ਐਵੇਂ ਹੀ ਕਹਿੰਦਾ। ਰਾਜੇ ਨੂੰ ਫੇਰ ਗੁੱਸਾ ਆਉਂਦਾ, ਉਹ ਇੱਕੀ ਦੀ ਜਗ੍ਹਾ ਇਕਤਾਲੀ ਬੰਦੇ ਭੇਜਦਾ। ਫਿਰ ਜਦੋਂ ਇਕਤਾਲੀ ਬੰਦੇ ਜਾਂਦੇ ਆ ਤਾਂ ਯੋਧਾ ਪੂਰਾ ਡਟ ਕੇ ਮੁਕਾਬਲਾ ਕਰਦਾ, ਚਾਲੀਆਂ ਨੂੰ ਮਾਰ ਕੇ ਇਕਤਾਲੀਵੇਂ ਬੰਦੇ ਨੂੰ ਜ਼ਖਮੀ ਕਰਕੇ ਫੇਰ ਰਾਜੇ ਕੋਲ ਭੇਜਦਾ। ਉਹਨੂੰ ਕਹਿ ਦਿੰਦਾ ਵੀ ਰਾਜੇ ਨੂੰ ਕਹਿ ਦੇ ਵੀ ਅੱਜ ਤੋਂ ਬਾਅਦ ਮੇਰਾ ਪਿੱਛਾ ਨਾ ਕਰੀਂ, ਵੀ ਜੇ ਮੈਂ ਸੈਨਾ ਰੱਖ ਲਈ ਨਾ, ਵੀ ਸੈਨਾ ਰੱਖ ਲਈ ਤਾਂ ਤੇਰੇ ਤੇ ਅਟੈਕ ਕਰੂੰਗਾ, ਤੇਰੇ ਤੋਂ ਸਾਰਾ ਰਾਜ ਮੈਂ ਖੋਹ ਲੂੰਗਾ। ਤਾਂ ਰਾਜੇ ਨੂੰ ਬੜਾ ਗੁੱਸਾ ਆਉਂਦਾ। ਉੱਧਰੋਂ ਨੂਰਾਂ ਨੂੰ ਪਤਾ ਹੁੰਦਾ ਵੀ ਜਿਹੜਾ ਮੇਰਾ ਡੈਡੀ ਆ, ਮੇਰਾ ਪਿਤਾ, ਵੀ ਉਹ ਬੜਾ ਅਣਖੀ ਸੁਭਾਅ ਦਾ, ਵੀ ਉਹ ਮੇਰਾ ਖਹਿੜਾ ਨਹੀਂ ਛੱਡਦਾ, ਉਹ ਵੀ ਜ਼ਰੂਰ ਲੱਭੂਗਾ। ਤਾਂ ਉਹ ਉਸ ਨੂੰ ਕਹਿੰਦੇ ਵੀ ਕਿਉਂ ਨਾ ਆਪਾਂ ਇਸ ਜਗ੍ਹਾ ਤੋਂ ਹੋਰ ਜਗ੍ਹਾ ਚਲੇ ਜਾਈਏ। ਤਾਂ ਯੋਧਾ ਕਹਿਣ ਲੱਗਦਾ ਵੀ ਆਪਾਂ ਨੂੰ ਕੀ ਪਤਾ ਵੀ ਹੁਣ ਕਿਹੜੀ ਜਗ੍ਹਾ ਆਪਣੇ ਲਈ ਸੁਰੱਖਿਅਤ ਆ, ਕਹਿੰਦਾ ਵੀ ਹੋ ਸਕਦਾ ਅੱਗੇ ਜਾਈਏ, ਉੱਥੇ ਆਪਾਂ ਨੂੰ ਹੋਰ ਮਾਰ ਪਵੇ। ਕਹਿੰਦਾ ਮੈਂ ਐਂ ਨਹੀਂ, ਕਹਿੰਦਾ ਮੈਂ ਜਗ੍ਹਾ ਬਦਲਦਾ, ਕਹਿੰਦਾ ਵੀ ਮੈਂ ਇੱਕ ਤੀਰ ਮਾਰੂੰਗਾ, ਜਿੱਥੇ ਮੇਰਾ ਤੀਰ ਗਿਰੂਗਾ ਵੀ ਉਹ ਜਗ੍ਹਾ ਆਪਣੇ ਲਈ ਸੁਰੱਖਿਅਤ ਹੋਊਗੀ, ਉੱਥੇ ਕੋਈ ਇਨਸਾਨ ਨਹੀਂ ਹੋਊਗਾ, ਕਹਿੰਦਾ ਵੀ ਆਪਾਂ ਦੋਏ ਹੋਵਾਂਗੇ। ਤਾਂ ਉਹ ਯੋਧਾ ਕੀ ਕਰਦਾ, ਇੱਕ ਖਿੱਚ ਕੇ ਤੀਰ ਛੱਡਦਾ, ਤੀਰ ਇਹੋ ਜਿਹੀ ਜਗ੍ਹਾ ਗਿਰਦਾ ਵੀ ਜਿੱਥੇ ਅੱਠ ਦੈਂਤ ਰਹਿੰਦੇ ਹੁੰਦੇ ਆ, ਤੇ ਤੀਰ ਧਰਤੀ 'ਚ ਇੰਨਾ ਗੱਡ ਜਾਂਦਾ ਵੀ ਜਿਹੜੇ ਉਹ ਦੈਂਤ ਹੁੰਦੇ ਆ ਉਹ ਬੜੀ ਕੋਸ਼ਿਸ਼ ਕਰਦੇ ਆ ਤੀਰ ਨੂੰ ਪੱਟਣ ਦੀ, ਉਹਨਾਂ ਤੋਂ ਤੀਰ ਨਹੀਂ ਪੱਟਿਆ ਜਾਂਦਾ। ਇੰਨੇ 'ਚ ਉਹ ਯੋਧਾ ਤੇ ਨੂਰਾ ਉੱਥੇ ਪਹੁੰਚ ਜਾਂਦੇ ਆ। ਤੋ ਦੈਂਤ ਉਹਨੂੰ ਕਹਿੰਦੇ ਆ ਵੀ ਤੂੰ ਇੱਥੇ ਕੀ ਕਰਨ ਆਇਆ?
ਉਹ ਕਹਿੰਦਾ ਵੀ ਅਸੀਂ ਤਾਂ ਕਹਿੰਦਾ ਇਨਸਾਨਾਂ ਨੂੰ ਖਾ ਜਾਂਦੇ ਹਾਂ ਕਹਿੰਦਾ। ਯੋਧਾ ਕਹਿਣ ਲੱਗਦਾ ਵੀ ਤੁਹਾਨੇ ਇਨਸਾਨ ਖਾਏ ਆ, ਪਰ ਮੇਰੇ ਵਰਗਾ ਕੋਈ ਯੋਧਾ ਨਹੀਂ ਕਹਿੰਦਾ ਖਾਇਆ। ਕਹਿੰਦਾ ਜੇ ਤੁਹਾਡੇ 'ਚ ਹਿੰਮਤ ਆ ਤਾਂ ਮੈਨੂੰ ਖਾ ਕੇ ਦਿਖਾਓ। ਤਾਂ ਯੋਧਾ ਉਹਨਾਂ ਨਾਲ ਪੂਰੀ ਬਹਾਦਰੀ ਨਾਲ ਲੜਦਾ, ਲੜੀ ਜਾਂਦਾ, ਲੜੀ ਜਾਂਦਾ। ਇੱਕ ਦੈਂਤ ਨੂੰ ਉਹ ਚੱਕ ਕੇ ਧਰਤੀ ਤੋਂ ਥੱਲੇ ਮਾਰਦਾ ਕਿ ਉਹ ਬਹੁਤ ਡੂੰਘੀ ਖਾਈ 'ਚ ਗਿਰ ਜਾਂਦਾ। ਜਿਹੜੇ ਸੱਤ ਬਚਦੇ ਉਹਨਾਂ ਨੂੰ ਕੱਟ-ਕੱਟ ਕੇ, ਟੋਟੇ ਕਰ ਕਰਕੇ ਉਹਨਾਂ ਨੂੰ ਮਾਰ ਦਿੰਦਾ। ਤਾਂ ਉੱਥੇ ਫਿਰ ਉਹ ਇੱਕ ਜਿਹੜੀ ਉਹਨਾਂ ਦੀ ਦੈਂਤਾਂ ਦੀ ਉਹ ਬਣਾਈ ਹੋਈ ਸੀ ਜਗ੍ਹਾ ਰਹਿਣ ਵਾਲੀ, ਉੱਥੇ ਰਹਿਣ ਲੱਗ ਜਾਂਦਾ। ਉਹਨੂੰ ਲੱਗਦਾ ਵੀ ਹੁਣ ਆਪਾਂ ਸੁਰੱਖਿਅਤ ਹਾਂ, ਵੀ ਇੱਥੇ ਹੁਣ ਕੋਈ ਨਹੀਂ ਆ ਸਕਦਾ। ਉਹ ਕੀ ਕਰਦਾ ਹੁੰਦਾ, ਰੋਜ਼ ਸਵੇਰੇ ਸ਼ਿਕਾਰ ਖੇਡਣ ਜਾਂਦਾ ਅਤੇ ਨੂਰਾਂ ਵਾਸਤੇ ਕੋਈ ਫਲ, ਕੋਈ ਫੁੱਲ, ਕੋਈ ਸ਼ਿਕਾਰ ਕਰਕੇ ਕੋਈ ਕੁਛ ਵੀ ਉਸ ਵਾਸਤੇ ਲੈ ਕੇ ਆਉਂਦਾ ਹੁੰਦਾ, ਤਾਂ ਕਿ ਵੀ ਉਹ ਖੁਸ਼ ਰਹੇ। ਇੱਕ ਦਿਨ ਕੀ ਹੁੰਦਾ, ਜਿਹੜਾ ਦੈਂਤ ਉਸਨੇ ਘਾਟੀ 'ਚ ਥੱਲੇ ਗੇਰਿਆ ਹੁੰਦਾ, ਉਸ ਨੂੰ ਹੋਸ਼ ਆ ਜਾਂਦੀ ਆ। ਹੋਸ਼ ਆ ਕੇ ਉਹ ਸੋਚਦਾ ਵੀ ਮੈਂ ਯੋਧੇ ਨੂੰ ਵੀ ਇਹਨੂੰ ਛੱਡਦਾ ਨਹੀਂ, ਵੀ ਇਹਨੂੰ ਮਾਰੂੰਗਾ, ਵੀ ਨਾਲੇ ਇਸ ਦੀ ਪਤਨੀ ਇਸ ਤੋਂ ਖੋਹੂੰਗਾ, ਵੀ ਇਹਦੇ ਨਾਲ ਮੈਂ ਵਿਆਹ ਕਰਾਊਂਗਾ ਕਹਿੰਦਾ। ਤਾਂ ਉਹ ਕੀ ਕਰਦਾ, ਇੱਕ ਦਿਨ ਹੋਸ਼ 'ਚ ਆ ਕੇ ਉੱਪਰ ਆ ਜਾਂਦਾ। ਉਹ ਚੋਰੀ ਚੋਰੀ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਹੁੰਦਾ, ਯੋਧੇ ਦੀਆਂ ਅਤੇ ਨੂਰਾਂ ਦੀਆਂ। ਇੱਕ ਦਿਨ ਕੀ ਹੁੰਦਾ ਵੀ ਯੋਧੇ ਨੇ ਬੜੀ ਮਤਲਬ ਦੂਰ ਜਾਣਾ ਹੁੰਦਾ। ਕਹਿੰਦਾ ਵੀ ਨੂਰਾਂ ਨੂੰ ਕਹਿਣ ਲੱਗਦਾ, ਕਹਿੰਦਾ ਵੀ ਮੈਂ ਅਗਲੀ ਘਾਟੀ ਪਾਰ ਜਾਊਂਗਾ ਸ਼ਿਕਾਰ ਕਰਨ, ਵੀ ਹੋ ਸਕਦਾ ਮੈਨੂੰ ਰਾਤ ਹੋ ਜੇ ਜਾਂ ਸਵੇਰ ਤੱਕ ਆਵਾਂ ਮੈਂ, ਵੀ ਜਦੋਂ ਤੱਕ ਮੈਂ ਤੈਨੂੰ ਤਿੰਨ ਆਵਾਜ਼ਾਂ ਨਹੀਂ ਮਾਰਦਾ ਨਾ, ਤੈਨੇ ਦਰਵਾਜ਼ਾ ਨਹੀਂ ਖੋਲ੍ਹਣਾ ਕਹਿੰਦਾ। ਤਾਂ ਨੂਰਾਂ ਕਹਿ ਦਿੰਦੀ ਆ ਵੀ ਕੋਈ ਗੱਲ ਨਹੀਂ। ਦੈਂਤ ਉੱਥੇ ਖੜ੍ਹ ਕੇ ਇਹਨਾਂ ਦੀ ਸਾਰੀ ਗੱਲਬਾਤ ਸੁਣ ਰਿਹਾ ਹੁੰਦਾ। ਤਾਂ ਜਦੋਂ ਹੀ ਕਹਿੰਦਾ ਯੋਧਾ ਸ਼ਿਕਾਰ ਖੇਡਣ ਜਾਂਦਾ, ਨਿਕਲਦਾ ਘਰ ਤੋਂ, ਤਾਂ ਕੀ ਹੁੰਦਾ, ਦੈਂਤ ਨਾਲ ਦੀ ਨਾਲ ਆ ਕੇ ਦਰਵਾਜ਼ਾ ਖੜਕਾ ਦਿੰਦਾ। ਜਦੋਂ ਉਸਦਾ ਦਰਵਾਜ਼ਾ ਖੜਕਾਉਂਦਾ ਤਾਂ ਨੂਰਾਂ ਨੂੰ ਆਵਾਜ਼ ਮਾਰਦਾ ਯੋਧੇ ਦੀ ਆਵਾਜ਼ ਵਿੱਚ। ਤਾਂ ਨੂਰਾਂ ਅੰਦਰੋਂ ਖੜ੍ਹੀ ਕਹਿੰਦੀ ਆ, ਕਹਿੰਦੀ ਵੀ ਆਵਾਜ਼ ਤਾਂ ਕਹਿੰਦੀ ਵੀ ਮੇਰੇ ਯੋਧੇ ਦੀ ਆ, ਪਰ ਕਹਿੰਦੀ ਮੈਨੂੰ ਸ਼ੱਕ ਆ ਵੀ ਤੂੰ ਯੋਧਾ ਨਹੀਂ ਹੈਗਾ, ਵੀ ਤੂੰ ਕੋਈ ਹੋਰ ਆ। ਉਹ ਕਹਿੰਦਾ ਨਹੀਂ, ਕਹਿੰਦਾ ਵੀ ਮੈਂ ਯੋਧਾ। ਕਹਿੰਦੀ ਨਹੀਂ, ਕਹਿੰਦੀ ਵੀ ਤੂੰ ਕੋਈ ਹੋਰ ਆ, ਵੀ ਮੈਨੂੰ ਸ਼ੱਕ ਆ। ਕਹਿੰਦਾ ਚੱਲ ਜੇ ਨਹੀਂ ਕਹਿੰਦਾ ਤੈਨੇ ਬਾਰ ਖੋਲ੍ਹਣਾ, ਤੂੰ ਇੱਕ ਵਾਰੀ ਕਹਿੰਦਾ ਵੀ ਆਪਣਾ ਹੱਥ ਬਾਹਰ ਕੱਢ ਦੇ, ਕਹਿੰਦਾ ਵੀ ਮੈਂ ਤੇਰੇ ਹੱਥ 'ਚ ਇੱਕ ਛਾਂਪ ਪਾਊਂਗਾ ਨਿਸ਼ਾਨੀ ਵਜੋਂ, ਕਹਿੰਦਾ ਵੀ ਉਹ ਪਾ ਕੇ ਮੈਂ ਚਲਾ ਜਾਊਂਗਾ। ਚੱਲ ਨੂਰਾਂ ਕੀ ਕਰਦੀ ਆ, ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਜਦੋਂ ਹੱਥ ਬਾਹਰ ਕੱਢਦੀ ਆ ਤਾਂ ਦੈਂਤ ਕੀ ਕਰਦਾ, ਉਹਦੀ ਜਿਹੜੀ ਉਂਗਲੀ ਆ ਮੂੰਹ 'ਚ ਮੂੰਹ 'ਚ ਲੈ ਕੇ ਉਹਨੂੰ ਚੱਬ ਦਿੰਦਾ ਪੂਰੀ। ਨੂਰਾਂ ਬੜੀ ਰੋਂਦੀ ਆ ਅਤੇ ਉਹਨੂੰ ਡਰਾ ਕੇ ਦਰਵਾਜ਼ਾ ਖੁਲ੍ਹਾ ਲੈਂਦਾ। ਚਲੋ ਦਰਵਾਜ਼ਾ ਖੋਲ੍ਹਦੀ ਆ ਤਾਂ ਅੰਦਰ ਚਲਾ ਜਾਂਦਾ ਦੈਂਤ। ਤਾਂ ਜਦੋਂ ਅੰਦਰ ਚਲਾ ਜਾਂਦਾ ਅਤੇ ਨੂਰਾਂ ਨੂੰ ਕਹਿ ਦਿੰਦਾ ਵੀ ਅੱਜ ਤੋਂ ਕਹਿੰਦਾ ਵੀ ਮੈਂ ਤੇਰਾ ਮਾਲਕ ਹਾਂ ਅਤੇ ਤੂੰ ਮੇਰੀ ਨੌਕਰ ਬਣ ਕੇ ਰਹਿਣਾ। ਉਹ ਕੀ ਕਰਦਾ ਵੀ ਜਿਹੜਾ ਆਪਣਾ ਜਾਦੂ ਆ ਨਾ ਨੂਰਾਂ 'ਤੇ ਪਾ ਦਿੰਦਾ। ਨੂਰਾਂ ਨੂੰ ਜਿਹੜੀ ਮਤਲਬ ਆਪਣੀ ਪਿਛਲੀ ਜ਼ਿੰਦਗੀ ਉਹ ਸਭ ਭੁੱਲ ਜਾਂਦੀ ਆ, ਅਗਲਾ ਪਿੱਛਾ ਸਭ ਕੁਝ ਭੁੱਲ ਜਾਂਦਾ। ਜਿਵੇਂ ਕਹਿੰਦੇ ਵੀ ਇੱਕ ਬ੍ਰੇਨ ਵਾਸ਼, ਵੀ ਉਸਦਾ ਦਿਮਾਗ ਨੂੰ ਸਾਫ਼ ਕਰ ਦਿੰਦਾ। ਸਿਰਫ ਨੂਰਾਂ ਨੂੰ ਵੀ ਐਂ ਹੁੰਦਾ ਵੀ ਇਹ ਮੇਰਾ ਮਾਲਕ ਤੇ ਮੈਂ ਇਸ ਦਾ ਨੌਕਰ, ਜੋ ਇਹ ਕਹੂਗਾ ਮੈਂ ਉਹੀ ਕਰੂੰਗੀ। ਚਲੋ, ਨੂਰਾਂ ਵੀ ਉਸਦੀ ਗੱਲ ਮੰਨ ਲੈਂਦੀ ਆ। ਤਾਂ ਉੱਧਰੋਂ ਯੋਧੇ ਦਾ ਆਉਣ ਦਾ ਟਾਈਮ ਹੋ ਜਾਂਦਾ, ਤਾਂ ਉਹ ਜਿਹੜਾ ਦੈਂਤ ਹੁੰਦਾ ਉਹ ਨੂਰਾਂ ਨੂੰ ਕਹਿੰਦਾ ਵੀ ਤੂੰ ਜਦੋਂ ਜਦੋਂ ਉਹ ਉਰੇ ਆਊਗਾ ਨਾ, ਤਾਂ ਉਹਨੂੰ ਐਂ ਕਹੀਂ ਵੀ ਮੈਨੂੰ ਨਾ ਜੰਗਲੀ ਸੂਰ ਦੀ ਕਲੇਜੀ ਲਿਆ ਕੇ ਦੇ, ਵੀ ਤੂੰ ਬਿਮਾਰ ਹੋ ਕੇ ਪੈ ਜੀਂ। ਕਿਉਂਕਿ ਉਹਦਾ ਬ੍ਰੇਨ ਆ ਜਿਹੜਾ ਵਾਸ਼ ਕਰਿਆ ਵਾ ਹੁੰਦਾ, ਉਹ ਜੋ ਕਹਿੰਦਾ ਉਹ ਉਹੀ ਕਹਿੰਦੀ ਆ। ਜਦੋਂ ਯੋਧਾ ਆਂਦਾ ਤਾਂ ਉਹ ਬਿਮਾਰ ਹੋ ਕੇ ਬਿਮਾਰਾਂ ਵਾਂਗੂ ਪੈ ਜਾਂਦੇ ਆ ਸਿਰ ਬੰਨ੍ਹ ਕੇ। ਤਾਂ ਜਦੋਂ ਯੋਧਾ ਆ ਕੇ ਪੁੱਛਦਾ ਵੀ ਹਾਂ, ਕਹਿੰਦਾ ਵੀ ਤੈਨੂੰ ਕੀ ਹੋ ਗਿਆ? ਕਹਿੰਦੀ ਵੀ ਮੈਂ ਬਹੁਤ ਬਿਮਾਰ ਹਾਂ। ਕਹਿੰਦੀ ਵੀ ਮੈਂ ਤਾਂ ਠੀਕ ਹੋਊਂਗੀ ਵੀ ਜੇ ਮੈਨੂੰ ਇੱਕ ਜੰਗਲੀ ਸੂਰ ਦੀ ਕਲੇਜੀ ਲਿਆ ਕੇ ਖਿਲਾਵੇਂਗਾ। ਕਹਿੰਦੀ ਵੀ ਮੈਂ ਪਹਿਲਾਂ ਵੀ ਐਂ ਹੋ ਜਾਂਦੀ ਹਾਂ ਵੀ ਮੇਰਾ ਬਾਪ ਆ ਜਿਹੜਾ, ਕਹਿੰਦੀ ਵੀ ਮੈਨੂੰ ਉਹ ਲਿਆ ਕੇ ਦਿੰਦਾ ਹੁੰਦਾ, ਕਹਿੰਦੀ ਮੈਂ ਉਹਦੇ ਨਾਲ ਠੀਕ ਹੋ ਜਾਂਦੀ ਹਾਂ। ਚੱਲ ਯੋਧਾ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੈਂ ਸਵੇਰੇ ਚਲਾ ਜਾਊਂਗਾ। ਕਹਿੰਦੀ ਵੀ ਇਹ ਤੈਨੂੰ ਤਿੰਨ ਘਾਟੀਆਂ ਪਾਰ ਜਾ ਕੇ ਮਿਲਣਗੀਆਂ, ਸੂਰ ਮਿਲਣਗੇ, ਵੀ ਉੱਥੋਂ ਲੈ ਆਈਂ। ਚੱਲ ਸਵੇਰ ਹੁੰਦੀ ਹੈ, ਯੋਧਾ ਘਰ ਚੋਂ ਨਿਕਲ ਜਾਂਦਾ। ਤਾਂ ਯੋਧਾ ਹੁੰਦਾ ਜਿਹੜਾ ਵੀ ਜਾਂਦਾ ਜਾਂਦਾ ਸੋਚ ਰਿਹਾ ਹੁੰਦਾ ਵੀ ਨੂਰਾਂ ਨੂੰ ਕਿਵੇਂ ਪਤਾ ਵੀ ਉਹ ਤਿੰਨ ਘਾਟੀਆਂ ਪਾਰ ਵੀ ਸੂਰ ਰਹਿੰਦੇ ਆ। ਚੱਲ ਫਿਰ ਉਹ ਸੋਚਦਾ ਵੀ ਕੋਈ ਗੱਲ ਨਹੀਂ, ਸ਼ਾਇਦ ਇਹਦੇ ਬਾਪ ਨੇ ਦੱਸਿਆ ਵਾ ਹੋਵੇ ਇਹਨੂੰ, ਵੀ ਪਹਿਲਾਂ ਮੰਗਾਉਂਦੇ ਤਾਂ ਰਹਿੰਦੇ ਹੀ ਸੀ। ਚੱਲ ਉਹ ਜਾਂਦਾ, ਜਾ ਕੇ ਉਹਨੂੰ ਰਾਤ ਹੋ ਜਾਂਦੀ ਆ, ਉਹ ਇੱਕ ਦਰਖਤ ਥੱਲੇ ਸੋ ਜਾਂਦਾ। ਦਰਖਤ ਥੱਲੇ ਉਸਦੀ ਅੱਖ ਲੱਗਦੀ, ਥੱਕਿਆ ਵਾ ਹੁੰਦਾ। ਤਾਂ ਜਦੋਂ ਉਹਨਾਂ ਦਾ ਮਤਲਬ ਸੂਰਾਂ ਦਾ ਖੜਾਕ ਹੁੰਦਾ, ਰਾਤ ਨੂੰ ਆਉਂਦੇ ਆ ਉਹ, ਤਾਂ ਉਹ ਇੱਕਦਮ ਉੱਠਦਾ, ਉੱਠ ਕੇ ਤੀਰ ਤਾਣ ਲਾਂਦਾ ਉਹਨਾਂ ਕੰਨੀ। ਤਾਂ ਉਹ ਇੰਨਾ ਖਿੱਚ ਕੇ ਤੀਰ ਮਾਰਦਾ ਕਿ ਇੱਕ ਸੂਰ ਦੇ ਲੱਗਦਾ ਤੇ ਉਸ ਨੂੰ ਥਾਂ ਹੀ ਮਾਰ ਦਿੰਦਾ। ਮਾਰ ਕੇ ਉਹਨੂੰ ਛਿੱਲ ਕੇ ਉਹਦੀ ਕਲੇਜੀ ਲਿਆ ਕੇ ਆਪਣੀ ਨੂਰਾਂ ਨੂੰ ਦੇ ਦੇ ਦਿੰਦਾ। ਨੂਰਾਂ ਖੁਸ਼ ਹੋ ਜਾਂਦੀ ਆ। ਤੇ ਦੈਂਤ ਸੋਚਦਾ ਵੀ ਯਾਰ ਵੀ ਇਹੋ ਜਿਹੀ ਕਿਹੋ ਜਿਹੀ ਤਾਕਤ ਆ ਇਹ 'ਚ ਵੀ ਜਿਹੜਾ ਇਹ ਮਰ ਹੀ ਨਹੀਂ ਰਿਹਾ। ਫਿਰ ਨੂਰਾਂ ਨੂੰ ਕਹਿੰਦਾ ਵੀ ਤੂੰ ਐਂ ਕਰ, ਇਹਨੂੰ ਐਂ ਕਹਿ ਵੀ ਮੈਂ ਤਾਂ ਬਚੂੰਗੀ ਵੀ ਜੇ ਮੈਨੂੰ ਬਾਰਾਂ ਸਿੰਗੇ ਦੀ ਕਲੇਜੀ ਲਿਆ ਕੇ ਦਵੇਂਗਾ। ਤਾਂ ਦੂਏ ਦਿਨ ਜਦੋਂ ਯੋਧਾ ਫੇਰ ਘਰੇ ਆਂਦਾ ਤਾਂ ਨੂਰਾਂ ਫੇਰ ਬਿਮਾਰ ਪਈ ਹੁੰਦੀ ਆ। ਤਾਂ ਉਹ ਆ ਕੇ ਪੁੱਛਦਾ ਵੀ ਕੀ ਹੋ ਗਿਆ ਤੈਨੂੰ, ਦੱਸ ਵੀ ਅੱਜ ਹੁਣ ਕਿਉਂ ਬਿਮਾਰ ਆ ਤੂੰ? ਕਹਿੰਦੀ ਵੀ ਮੈਨੂੰ ਇਹੋ ਜਿਹਾ ਰੋਗ ਲੱਗਿਆ ਹੋਇਆ ਵੀ ਮੈਂ ਕਹਿੰਦੀ ਤਾਂ ਬਚੂੰਗੀ ਵੀ ਜੇ ਮੈਨੂੰ ਬਾਰਾਂ ਸਿੰਗੇ ਦੀ ਕਲੇਜੀ ਲਿਆ ਕੇ ਦਵੇਂਗਾ। ਤਾਂ ਯੋਧਾ ਸੋਚ ਰਿਹਾ ਹੁੰਦਾ ਵੀ ਪਤਾ ਨਹੀਂ ਕਿੱਥੋਂ ਬਾਰਾਂ ਸਿੰਗਾ ਮਿਲੂਗਾ, ਵੀ ਕਿੱਥੋਂ ਮੈਂ ਇਹਨੂੰ ਕਲੇਜੀ ਲਿਆ ਕੇ ਦੇਵਾਂ। ਤਾਂ ਸਵੇਰੇ ਉਹ ਦੱਸ ਦਿੰਦੀ ਆ ਵੀ ਜਿਹੜਾ ਬਾਰਾਂ ਸਿੰਗਾ ਉਹ ਤੈਨੂੰ ਸੱਤ ਘਾਟੀਆਂ ਪਾਰ ਜਾ ਕੇ ਉੱਥੇ ਮਿਲੂਗਾ। ਉਹ ਫੇਰ ਦਿਮਾਗ ਲਾਉਂਦਾ ਵੀ ਇਹਨੂੰ ਪਤਾ ਕਿਵੇਂ ਲੱਗ ਜਾਂਦਾ। ਉਹਨੂੰ ਦੈਂਤ ਸਮਝਾਉਂਦਾ, ਦੈਂਤ ਨੇ ਦੱਸਿਆ ਹੁੰਦਾ, ਦੈਂਤ ਨੂੰ ਸਾਰੇ ਇਲਾਕੇ ਦਾ ਪਤਾ ਹੁੰਦਾ ਵੀ ਕਿੱਥੇ ਕੀ ਕੀ ਆ।
ਤਾਂ ਉਹ ਚਲੋ ਚੱਲ ਪੈਂਦਾ ਉਹ ਲੈਣ ਵੀ ਬਾਰਾਂ ਸਿੰਘੇ ਨੂੰ ਮਾਰ ਕੇ ਮੈਂ ਉਹਦੀ ਕਲੇਜੀ ਲੈਣ ਜਾ ਰਿਹਾ ਹੁੰਦਾ। ਜਾਈ ਜਾਂਦਾ, ਜਾਈ ਜਾਂਦਾ, ਤਾਂ ਜਦੋਂ ਸੱਤ ਘਾਟੀਆਂ ਪਾਰ ਟੱਪ ਕੇ ਜਾਂਦਾ ਤਾਂ ਅੱਗੇ ਦੇਖਦਾ ਕੁਛ ਬੰਦੇ ਨਾ ਉੱਥੇ ਘਾਹ ਵੱਢੀ ਜਾ ਰਹੇ ਹੁੰਦੇ ਆ। ਤਾਂ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਇਹ ਘਾਹ ਕਿਉਂ ਵੱਢ ਰਹੇ ਹੋ? ਕੋਈ ਨਹੀਂ ਬੋਲਦਾ। ਫਿਰ ਪੁੱਛਦਾ, ਯਾਰ ਵੀ ਮੇਰੇ ਨਾਲ ਗੱਲ ਤਾਂ ਕਰੋ, ਵੀ ਮੈਨੂੰ ਦੱਸੋ ਵੀ ਗੱਲ ਕੀ ਹੈ ਇਹ। ਤਾਂ ਇੱਕ ਬੰਦਾ ਕਹਿੰਦਾ ਵੀ ਗੱਲ ਇਹ ਹੈ ਵੀ ਇੱਥੇ ਆਉਣਾ ਬਾਰਾਂ ਸਿੰਘੇ ਨੇ, ਵੀ ਉਹ ਕਹਿੰਦਾ ਅਸੀਂ ਕੱਖ ਵੱਢ ਰਹੇ ਹਾਂ, ਵੀ ਜੇ ਉਹਦੇ ਕੱਖ ਸਾਨੇ ਪੂਰੇ ਨਾ ਕਰੇ ਤਾਂ ਕਹਿੰਦਾ ਉਹ ਸਾਨੂੰ ਖਾ ਜਾਊਗਾ। ਯੋਧਾ ਕਹਿੰਦਾ ਵੀ ਜੇ ਕਹਿੰਦਾ ਮੈਂ ਇਸ ਤੋਂ ਤੁਹਾਡਾ ਖਹਿੜਾ ਛਡਾਉਣਾ, ਇਹਨੂੰ ਮਾਰਦਾ। ਕਹਿੰਦਾ ਵੀ ਐਵੇਂ ਕਿਵੇਂ ਮਾਰ ਦੇਂਗਾ ਤੂੰ? ਕਹਿੰਦਾ ਇਹਨੂੰ, ਕਹਿੰਦਾ ਤੁਸੀਂ ਐਂ ਕਰਿਓ ਵੀ ਜਦੋਂ ਕੱਖਾਂ ਦੀਆਂ ਪੰਡਾਂ ਪਾਉਂਗੇ ਨਾ ਤਾਂ ਇੱਕ ਪੰਡ 'ਚ ਮੈਨੂੰ ਪਾ ਦਿਓ। ਤਾਂ ਉਹ ਕਹਿਣ ਲੱਗਦੇ ਵੀ ਠੀਕ ਆ। ਜਦੋਂ ਉਹਨੇ ਕੱਖਾਂ ਦੀਆਂ ਪੰਡਾਂ ਪਾਉਂਦੇ ਆ ਤਾਂ ਉਹ ਕੀ ਕਰਦੇ ਆ ਵੀ ਯੋਧੇ ਨੂੰ ਇੱਕ ਪੰਡ 'ਚ ਪਾ ਦਿੰਦੇ ਆ। ਜਦੋਂ ਬਾਰਾਂ ਸਿੰਘਾ ਆਂਦਾ ਤੇ ਕੱਖ ਖਾਣ ਲੱਗਦਾ, ਜਦੋਂ ਉਹ ਕੱਖ ਖਾਂਦਾ ਜਿਹੜੀ ਪੰਡ 'ਚ ਯੋਧਾ ਹੁੰਦਾ, ਤਾਂ ਯੋਧਾ ਇਹੋ ਜਿਹੀ ਕਿਰਪਾਨ ਖਿੱਚ ਕੇ ਮਾਰਦਾ ਕਿ ਉਹਦੇ ਬਾਰਾਂ ਸਿੰਘੇ ਦੇ ਸੰਘੀ 'ਚ ਮਾਰਦਾ ਤੇ ਬਾਰਾਂ ਸਿੰਘਾ ਥਾਂ ਹੀ ਮਰ ਜਾਂਦਾ। ਜਦੋਂ ਬਾਰਾਂ ਸਿੰਘਾ ਮਰਦਾ, ਉਹਨੂੰ ਛਿੱਲ ਕੇ ਉਹਦੀ ਕਲੇਜੀ ਲਿਆਂਦਾ, ਕਲੇਜੀ ਲਿਆ ਕੇ ਫੇਰ ਆਪਣੀ ਨੂਰਾਂ ਨੂੰ ਭੇਟ ਕਰ ਦਿੰਦਾ ਤੇ ਨੂਰਾਂ ਉਹ ਕਲੇਜੀ ਖਾ ਲੈਂਦੀ ਆ। ਦੋਸਤੋ, ਵੀਡੀਓ ਦਾ ਅਗਲਾ ਭਾਗ ਆ ਜਿਹੜਾ ਤੁਹਾਨੂੰ ਅਗਲੀ ਵੀਡੀਓ 'ਚ ਸੁਣਾਵਾਂਗੇ। ਵੀਡੀਓ ਵੱਡੀ ਹੋਣ ਕਰਕੇ ਅਸੀਂ ਇੱਥੇ ਵੀਡੀਓ ਰੋਕਾਂਗੇ ਤੇ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।